भैया लड़ो मत, आराम से बात करो।
डंडा नहीं मिलेगा, डंडा नहीं करनी, डंडा नहीं मिलेगा, डंडा नहीं मिलेगा, डंडा दे दो, नहीं मिलेगा। ओए मैं लाया करना तू लोग बुलाओ है।
झंडा दो, झंडा दे। ये झंडा क्यों उतारा हमारा?
झंडा दे,
झंडा उतारा क्या? मैं झंडा क्यों उतारा? क्या उतारा? क्यों उतारा? क्यों उतारा झंडा हमारा? ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ ਨਹੀਂ ਨਹੀਂ, ਕਿਉਂ ਲਾ ਰਿਹਾ?
ਇਹ ਵੀਡੀਓਜ਼ ਹਿਮਾਚਲ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪੰਜਾਬੀ ਨੌਜਵਾਨਾਂ ਦੇ ਨਾਲ ਗਾਲੀ ਗਲੋਚ ਕੀਤਾ ਜਾ ਰਿਹਾ ਤੇ ਸੰਤ ਭਿੰਡਰਾਂ ਵਾਲਿਆਂ ਦੇ ਲੱਗੇ ਝੰਡੇ ਨੂੰ ਬਾਈਕ ਤੋਂ ਧੱਕੇ ਨਾਲ ਹਟਾਇਆ ਜਾਂਦਾ ਤੇ ਡੰਡੇ ਨੂੰ ਤੋੜ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਇੱਕ ਸ਼ਖਸ ਖਾਲਿਸਤਾਨੀ ਸਾਲੇ ਭੈਣ ਦੀਆਂ ਗਾਲਾਂ ਕੱਢਦਾ ਸੁਣਿਆ ਜਾ ਸਕਦਾ ਹੈ। ਦੂਜੇ ਪਾਸੇ ਭਾਈਚਾਰਕ ਸਾਂਝ ਨੂੰ ਤੋੜ ਕੇ ਸਿਆਸੀ ਰੋਟੀਆਂ ਸੇਕਣ ਵਾਲਿਆਂ ਦੇ ਟੁਕੜਿਆਂ ਉੱਤੇ ਪਲਣ ਵਾਲੇ ਮੀਡੀਆ ਤੇ ਕੁਝ ਲੋਕ ਉਸ ਨੂੰ ਵੱਡਾ ਦੇਸ਼ ਭਗਤ ਅਤੇ ਪੰਜਾਬੀ ਨੌਜਵਾਨਾਂ ਨੂੰ ਸੰਤਾਂ ਦੀ ਆੜ ਦੇ ਵਿੱਚ ਦੇਸ਼ ਵਿਰੋਧੀ ਐਲਾਨਣ ਤੇ ਜ਼ੋਰ ਲਾ ਰਹੇ ਨੇ। ਇਸ ਸੰਬੰਧੀ ਇਸ ਮਹਾਨ ਧਰਤੀ ਦੇ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਕੁਝ ਤੱਥਾਂ ਤੋਂ ਜਾਣੂ ਕਰਵਾ ਰਹੇ ਹਾਂ। ਰੋਜ਼ਾਨਾ ਪਹਿਰੇਦਾਰ ਦੀ ਲਿਖਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਰ ਕੌਮ ਜਾਂ ਬਰਾਦਰੀ ਦੇ ਆਪਣੇ ਰੋਲ ਮਾਡਲ ਜਾਂ ਸ਼ਹੀਦ ਹੁੰਦੇ ਨੇ। ਸਿੱਖ ਇਤਿਹਾਸ ਸ਼ਹੀਦੀਆਂ ਨਾਲ ਭਰਿਆ ਪਿਆ। ਸਿੱਖ ਸ਼ਹੀਦਾਂ ਨੂੰ ਬਹੁਤ ਸਤਿਕਾਰ ਦਿੰਦੇ ਨੇ, ਬੇਸ਼ੱਕ ਉਹ ਪੁਰਾਤਨ ਸਮੇਂ ਵਿੱਚ ਸ਼ਹੀਦ ਹੋਏ ਹੋਣ ਜਾਂ ਵਰਤਮਾਨ ਸਮੇਂ ਦੇ ਸ਼ਹੀਦ ਹੀ ਕਿਉਂ ਨਾ ਹੋਣ। ਪਿਛਲੀਆਂ ਚਾਰ ਸਦੀਆਂ ਵਿੱਚ ਵੀ ਹਜ਼ਾਰਾਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਵਿੱਚ ਇੱਕ ਮਹਾਨ ਸ਼ਖਸੀਅਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ। ਉਹਨਾਂ ਨੂੰ ਕੁਝ ਰਾਜਸੀ ਟੁੱਕੜ ਬੁੱਚਾਂ ਤੋਂ ਬਿਨਾਂ ਪੰਜਾਬ ਤੱਕ ਹੀ ਦੁਨੀਆ ਦਾ ਹਰ ਸਿੱਖ ਸਤਿਕਾਰ ਦਿੰਦਾ ਹੈ। ਅੱਜ ਬਹੁਤ ਸਾਰੇ ਉਹ ਸਿੱਖ ਮੌਜੂਦ ਨੇ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਜਾਂ ਸੰਤਾਂ ਨੂੰ ਨੇੜਿਓਂ ਤੱਕਿਆ। ਸੰਤ ਭਿੰਡਰਾਂ ਵਾਲੇ ਸਿੱਖ ਹੀ ਨਹੀਂ, ਹਿੰਦੂ, ਮੁਸਲਿਮ ਜਾਂ ਹੋਰ ਕਈ ਬਰਾਦਰੀਆਂ ਵਿੱਚ ਵੀ ਇੱਕ ਵੱਖਰਾ ਸਤਿਕਾਰ ਰੱਖਦੇ ਸਨ, ਕਿਉਂਕਿ ਸੰਤਾਂ ਦੀ ਸ਼ਖਸੀਅਤ ਨੂੰ ਬੇਸ਼ੱਕ ਸਰਕਾਰੀ ਤੰਤਰ ਨੇ ਬਦਨਾਮ ਕਰਨ ਲਈ ਅਨੇਕਾਂ ਬਿਰਤਾਂਤ ਸਿਰਜੇ, ਪਰੰਤੂ ਆਮ ਲੋਕਾਂ ਦੇ ਦਿਲਾਂ ਵਿੱਚ ਸੰਤ ਜੀ ਅੱਜ ਵੀ ਰਾਜ ਕਰਦੇ ਨੇ। ਜਿਹੜੇ ਸਿੱਖ ਬੱਚੇ ਅੱਜ ਜਵਾਨੀ ਵਿੱਚ ਨੇ ਜਾਂ ਸੰਤ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਤੋਂ ਦੋ ਢਾਈ ਦਹਾਕੇ ਬਾਅਦ ਵੀ ਜਨਮੇ ਨੇ, ਉਹਨਾਂ ਦੇ ਮੋਬਾਈਲ ਫੋਨ ਉੱਤੇ ਵੀ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਹੈ। ਪਰੰਤੂ ਭਾਰਤ ਦੀ ਫਿਰਕੂ ਸਿਆਸਤ, ਉਸ ਵਿੱਚ ਪਾਰਟੀ ਕੋਈ ਵੀ ਹੋਵੇ, ਉਹ ਸੰਤਾਂ ਦੇ ਖਿਲਾਫ ਪ੍ਰਚਾਰ ਕਰਕੇ ਹਿੰਦੂ ਭਾਈਚਾਰੇ ਵਿੱਚ ਇੱਕ ਭੈ ਪੈਦਾ ਕਰਕੇ ਵੋਟਾਂ ਲੈਂਦੀ ਹੈ। ਇਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਹਊਆ ਬਣਾ ਕੇ ਪੇਸ਼ ਕੀਤਾ ਹੋਇਆ ਹੈ। ਕੁਝ ਕੁ ਕੱਟੜਵਾਦੀ ਲੋਕ ਆਪਣੇ ਸ਼ਬਦਾਂ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਲਕਬ ਨਾਲ ਸੰਬੋਧਨ ਕਰਦੇ ਨੇ, ਪਰੰਤੂ ਕਈ ਹਿੰਦੂ ਲਿਖਾਰੀਆਂ ਨੇ ਸੰਤਾਂ ਦੇ ਪੱਖ ਵਿੱਚ ਲਿਖਿਆ ਅਤੇ ਅੱਜ ਵੀ ਬਹੁਤ ਸਾਰੇ ਅਜਿਹੇ ਗੈਰ ਸਿੱਖ ਆਗੂ ਮੌਜੂਦ ਨੇ ਜਿਹੜੇ ਸੰਤ ਭਿੰਡਰਾਂ ਵਾਲਿਆਂ ਨੂੰ ਸੁਧਾਰਵਾਦੀ ਆਗੂ ਜਾਂ ਇੱਕ ਧਾਰਮਿਕ ਸੰਤ ਕਹਿੰਦੇ ਸਨ। ਸਿੱਖ ਵੀ ਸੰਤ ਭਿੰਡਰਾਂ ਵਾਲਿਆਂ ਨੂੰ ਪਿਆਰ ਕਰਦੇ ਨੇ ਤੇ ਉਹ ਆਪਣੀਆਂ ਕਮੀਜ਼ਾਂ ਜਾਂ ਝੰਡਿਆਂ ਉੱਤੇ ਸੰਤਾਂ ਦੀ ਫੋਟੋ ਲਾਉਣਾ ਇੱਕ ਮਾਣ ਸਮਝਦੇ ਨੇ। ਸਾਧਨਾਂ ਉੱਤੇ ਵੀ ਅਕਸਰ ਸੰਤਾਂ ਦੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਪਰ ਕੁਝ ਸ਼ਰਾਰਤੀ ਜਿਹੜੇ ਸਿੱਖਾਂ ਨੂੰ ਨਫ਼ਰਤ ਕਰਦੇ ਨੇ, ਉਹ ਸੰਤ ਜਰਨੈਲ ਸਿੰਘ ਦੀ ਆੜ ਲੈ ਕੇ ਦੂਜੇ ਸੂਬਿਆਂ ਵਿੱਚ ਜਾਣ ਵਾਲੇ ਸਿੱਖ ਯਾਤਰੀਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰਦੇ ਨੇ ਤਾਂ ਕਿ ਇਹ ਮਸਲਾ ਬਣ ਜਾਵੇ ਤੇ ਇਸ ਨਾਲ ਦੋ ਫਿਰਕਿਆਂ ਵਿੱਚ ਝਗੜਾ ਹੋਵੇ, ਜੋ ਸਿੱਖਾਂ ਲਈ ਨਫ਼ਰਤ ਦਾ ਕਾਰਨ ਬਣੇ। ਬੇਸ਼ੱਕ ਸਰਕਾਰ ਹਿਮਾਚਲ ਵਿੱਚ ਕਾਂਗਰਸ ਦੀ ਹੈ, ਪਰ ਇਹ ਵੀ ਸੱਚ ਹੈ ਕਿ ਬੀਜੇਪੀ ਅਤੇ ਆਰਐਸਐਸ ਦੇ ਕਰਿੰਦੇ ਅਤੇ ਖਾਸ ਕਰਕੇ ਕੰਗਨਾ ਰਣੌਤ ਵਰਗੇ ਨਫ਼ਰਤੀ ਲੋਕ ਅਜਿਹੇ ਮਸਲੇ ਖੜੇ ਕਰਦੇ ਨੇ ਅਤੇ ਅਕਸਰ ਆਪਣੀਆਂ ਮੀਟਿੰਗਾਂ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿੰਦੇ ਨੇ। ਜਦਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਜਾਣਕਾਰੀ ਲੈਣ ਲਈ ਬਹੁਤ ਲੋਕਾਂ ਨੇ ਭਾਰਤ ਦੇ ਗ੍ਰਹਿ ਵਿਭਾਗ ਅਤੇ ਏਜੰਸੀਆਂ ਤੋਂ ਆਰਟੀਆਈ ਪਾ ਕੇ ਪੁੱਛਿਆ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਜਾਂ ਭਗੌੜਾ ਕਦੋਂ ਕਰਾਰ ਦਿੱਤਾ ਗਿਆ ਸੀ ਜਾਂ ਉਹਨਾਂ ਦੇ ਖਿਲਾਫ ਕਿੰਨੇ ਅਪਰਾਧਿਕ ਮਾਮਲੇ ਦਰਜ ਨੇ, ਤਾਂ ਇੱਕ ਹੀ ਜਵਾਬ ਮਿਲਦਾ ਰਿਹਾ ਕਿ ਨਾ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਸੀ ਅਤੇ ਨਾ ਹੀ ਉਹਨਾਂ ਨੂੰ ਪੁਲਿਸ ਜਾਂ ਕਿਸੇ ਸਰਕਾਰੀ ਵਿਭਾਗ ਨੇ ਕਦੇ ਅੱਤਵਾਦੀ ਜਾਂ ਦੇਸ਼ ਧਰੋਹੀ ਕਰਾਰ ਦਿੱਤਾ ਹੈ। ਸੰਤਾਂ ਦੀ ਯਾਦਗਾਰ ਵੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਬਣੀ ਹੋਈ ਹੈ। ਇਸ ਤੋਂ ਬਾਅਦ ਫਿਰ ਵੀ ਕੋਈ ਝਗੜਾ ਬਾਕੀ ਨਹੀਂ ਰਹਿੰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਉੱਤੇ ਕੋਈ ਵਿਵਾਦ ਹੋਵੇ। ਉਹ ਸਿੱਖਾਂ ਦੇ ਹੀਰੋ ਨੇ। ਅਸਲ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਪ੍ਰੇਰਨਾ ਸਰੋਤ ਨੇ। ਉਹ ਹੱਕ ਇਨਸਾਫ ਦੀ ਗੱਲ ਕਰਦੇ ਸਨ। ਅੱਜ ਜਿਹੜੇ ਲੋਕ ਸਰਕਾਰੀ ਜਾਂ ਬਹੁਗਿਣਤੀ ਦੀਆਂ ਨੀਤੀਆਂ ਤੋਂ ਪੀੜਤ ਨੇ, ਜਦ ਉਹ ਸੰਤਾਂ ਦੇ ਲੈਕਚਰ ਸੁਣਦੇ ਨੇ ਤਾਂ ਉਹਨਾਂ ਦੇ ਅੰਦਰ ਜਜ਼ਬਾ ਪੈਦਾ ਹੁੰਦਾ ਹੈ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਚੁਣੌਤੀ ਦੇਵੇ। ਇਸ ਕਰਕੇ ਸਮੇਂ ਦੀ ਹਕੂਮਤ ਜਾਂ ਭਾਰਤ ਦੀ ਫਿਰਕੂ ਰਾਜਨੀਤੀ, ਜਿਹੜੀ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੇ ਸੁਪਨੇ ਦੇਖ ਰਹੀ ਹੈ, ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਸਿੱਖ ਸਾਡੀ ਇਸ ਫਿਰਕੂ ਸਾਜ਼ਿਸ਼ ਨੂੰ ਕਾਮਯਾਬ ਹੋਣ ਸਾਹਮਣੇ ਇੱਕ ਵੱਡਾ ਰੋੜਾ ਨੇ ਅਤੇ ਖਾਸ ਕਰਕੇ ਜਿਹੜੇ ਸੰਤ ਭਿੰਡਰਾਂ ਵਾਲਿਆਂ ਨੂੰ ਆਪਣਾ ਹੀਰੋ ਮੰਨਣਗੇ, ਉਹ ਜਾਗਰਤ ਹੋਣਗੇ। ਬੇਸ਼ੱਕ ਸਰਕਾਰੀ ਸ਼ਹਿ ਤੇ ਕੁਝ ਲੋਕ ਸੰਤਾਂ ਦੀ ਤਸਵੀਰ ਉੱਤੇ ਇਤਰਾਜ਼ ਕਰਨ, ਪਰੰਤੂ ਕੋਈ ਵੀ ਦੁਨੀਆ ਦੀ ਤਾਕਤ ਸੰਤਾਂ ਦੀ ਤਸਵੀਰ ਨੂੰ ਸਿੱਖਾਂ ਦੇ ਦਿਲਾਂ ਵਿੱਚੋਂ ਨਹੀਂ ਮਿਟਾ ਸਕਦੀ। ਸੰਤ ਭਿੰਡਰਾਂ ਵਾਲੇ ਕਿਸੇ ਫਿਰਕੇ ਨੂੰ ਨਫ਼ਰਤ ਨਹੀਂ ਕਰਦੇ ਸਨ। ਉਹ ਸਿੱਖ ਪੰਥ ਦੀ ਚੜ੍ਹਦੀ ਕਲਾ ਜ਼ਰੂਰ ਚਾਹੁੰਦੇ ਸੀ। ਇਸ ਲਈ ਸੰਤਾਂ ਦੀ ਤਸਵੀਰ ਉੱਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਸਿੱਖ ਸਿਆਸਤ ਜਾਂ ਪੰਥਕ ਜਥੇਬੰਦੀਆਂ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਚਾਹੀਦਾ ਤਾਂ ਕਿ ਕਿਸੇ ਯਾਤਰੀ ਨੂੰ ਕਿਸੇ ਦੂਜੇ ਸੂਬੇ ਵਿੱਚ ਜਲੀਲ ਨਾ ਹੋਣਾ ਪਵੇ ਅਤੇ ਜਿਹੜੇ ਫਿਰਕੂ ਲੋਕ ਤਸਵੀਰਾਂ ਨੂੰ ਵਿਵਾਦ ਬਣਾ ਕੇ ਨਫ਼ਰਤ ਖੜੀ ਕਰਨ ਦੀ ਚਾਲ ਚੱਲ ਰਹੇ ਨੇ, ਉਹ ਵੀ ਬਾਜ਼ ਆਉਣ। ਉਹਨਾਂ ਨੂੰ ਤਸਵੀਰ ਤੋਂ ਨਹੀਂ ਡਰਨਾ ਚਾਹੀਦਾ।